ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਖੜ ਜਾ, ਹਮਾਰਾ ਜੀ ਆ ਗਿਆ ਮੈਨੂੰ ਲੈਣ ਵਾਸਤੇ। ਮੈਂ ਜਾਊਂਗੀ ਜੀ। ਹੁਣ ਉਹਨੇ ਤੁਸੀਂ ਸਾਡੀ ਵੀਡੀਓ ਦੇਖੀ ਆ, ਵੀਡੀਓ ਦੱਸਿਓ ਕਿਵੇਂ ਦੀ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਨਾਲੇ ਇੱਕ ਗੱਲ ਹੋਰ, ਵੀਡੀਓ ਨਾ ਤੁਸੀਂ ਸਕਿੱਪ ਕਰਕੇ ਦੇਖਦੇ ਹੋ, ਪਲੀਜ਼ ਸਾਰਿਆਂ ਨੂੰ ਬੇਨਤੀ ਆ, ਵੀਡੀਓ ਪੂਰੀ ਦੇਖਿਆ ਕਰੋ। ਬਹੁਤ ਮਿਹਨਤ ਲੱਗਦੀ ਆ ਵੀਡੀਓ ਬਣਾਉਣ ਤੇ, ਅਸੀਂ ਤੁਹਾਡੇ ਅੱਗੇ ਇਹੀ ਬੇਨਤੀ ਕਰਦੇ ਹਾਂ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਸਾਡੀ ਵੀਡੀਓ ਪੂਰੀ ਦੇਖਿਆ ਕਰੋ ਜੀ।
ਕਿਉਂਕਿ ਜੇ ਤੁਸੀਂ ਸਕਿੱਪ ਕਰ ਦਿੰਦੇ ਹੋ, ਜਿਹੜੇ ਸੀਨ ਵਧੀਆ ਹੁੰਦੇ ਆ ਉਹੀ ਸਕਿੱਪ ਹੋ ਜਾਂਦੇ ਨੇ।
ਤਾਂ ਕਰਕੇ ਫਿਰ ਹਾਂ, ਤਾਂ ਫਿਰ ਤੁਹਾਨੂੰ ਸਟੋਰੀ ਨਹੀਂ ਸਮਝ ਲੱਗਦੀ, ਫਿਰ ਤੁਸੀਂ ਕਹਿ ਦਿੰਦੇ ਹੋ ਜੀ ਸਾਨੂੰ ਸਟੋਰੀ ਨਹੀਂ ਵਧੀਆ ਲੱਗੀ।
ਸਾਡੀ ਮਿਹਨਤ ਤੇ ਪਾਣੀ ਫਿਰ ਜਾਂਦਾ ਹੈ।
ਸਟੋਰੀ ਬਹੁਤ ਸੋਹਣੀ ਚੱਲ ਰਹੀ ਆ ਸਾਡੀ ਮੋਟੇ ਦਿਮਾਗ ਦੀ ਸਾਲੀ, ਤਾਂ ਪਲੀਜ਼ ਸਾਰੀ ਵੀਡੀਓ ਪੂਰੀ ਦੇਖਿਆ ਕਰੋ ਜੀ।
ਤੇ ਸਮਝ ਤੁਹਾਨੂੰ ਤਾਂ ਆਊਗੀ ਜੇ ਸਾਰੇ ਪਾਰਟ ਦੇਖੋਗੇ, ਹੈਨਾ? ਪਹਿਲੇ ਤੋਂ ਦੇਖਣਾ ਪਊਗਾ ਤੁਹਾਨੂੰ।
ਖੜ ਜਾ, ਤੂੰ ਚੁੱਪ ਕਰ, ਬੋਲ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਹ ਬਟਨ ਜ਼ਰੂਰ ਦਬਾ ਲਿਓ ਅੰਗੂਠੇ ਵਾਲਾ, ਠੀਕ ਆ? ਸ਼ੇਅਰ ਵੀ ਵੱਧ ਤੋਂ ਵੱਧ।
ਖੜ ਜਾ, ਚੁੱਪ ਕਰ ਜਾ। ਬੀਬੀ ਤੂੰ ਬੋਲ।
ਲਾਈਕ ਜ਼ਰੂਰ ਕਰਿਓ ਮੈਨੂੰ।
ਬੀਬੀ, ਤੇਰਾ ਪ੍ਰਾਹੁਣਾ ਕਿੱਥੇ ਗਿਆ?
ਨਾ, ਵੀਡੀਓ ਨੂੰ ਜੀ, ਵੀਡੀਓ ਨੂੰ ਲਾਈਕ ਕਰਿਓ।
ਹਾਂ, ਵੀਡੀਓ ਨੂੰ ਲਾਈਕ ਕਰ ਦਿਓ। ਸਾਡਾ ਪਾਪਾ ਜਿਹੜਾ ਰੁੱਸ ਕੇ ਵਗ ਗਿਆ ਉਹ। ਹਾਂਜੀ, ਹੁਣ ਮੇਰੇ ਜੀ ਜੀ ਦੋ ਕੁਛ ਸ਼ਬਦ ਬੋਲਣਗੇ, ਸੁਣ ਲਓ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਟਾਈਮ 'ਚੋਂ ਟਾਈਮ ਕੱਢ ਕੇ ਸ਼ਾਮ ਦੇ ਸਮੇਂ ਵਿੱਚ ਪਰਿਵਾਰ 'ਚ ਬੈਠ ਕੇ ਵੀਡੀਓ ਜ਼ਰੂਰ ਦੇਖਣਾ। ਸੋ ਕਮੈਂਟ ਦੇ ਵਿੱਚ ਸੁਝਾਅ ਦਿਆ ਕਰੋ ਵੀ ਅੱਗੇ ਤੋਂ ਅਸੀਂ ਕੀ ਕਮੀਆਂ ਤੇ ਕੀ ਅੱਗੇ ਤੋਂ ਕਰਨਾ। ਤੇ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ ਧੰਨਵਾਦ।
ਬਾਕੀ dairy farm,
Dhillon Dairy Breed Farm page ਨੂੰ ਫਾਲੋ ਕਰਨਾ।
ਅਸੀਂ ਨਾ ਬਈ ਵੀਡੀਓ ਦੇ ਵਿੱਚ, ਖੜ ਜਾ, ਵੀਡੀਓ ਦੇ ਵਿੱਚ ਐਡ ਕੀਤੀ ਆ ਇਹਨਾਂ ਦੀ, ਬਾਈ ਦੀ। ਬਾਈ, ਇਹ ਇਕੱਲੀ ਪੇਮੈਂਟ ਇਹਨੂੰ ਨਹੀਂ ਚਾਹੀਦੀ ਐਡ ਦੀ, ਸਾਰਿਆਂ 'ਚ ਵੰਡਣੀ ਆ।
ਸ਼ੇਅਰ ਹੋਊਗੀ।
ਹਾਂ।
ਜਿਹੜਾ ਭਰਾ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਡਿਸਕਾਊਂਟ ਦਿਆ ਕਰਾਂਗੇ, ਇੱਕ ਪਸ਼ੂ ਦੇ ਮਗਰ 2000 ਰੁਪਏ।
ਓ।
2000 ਰੁਪਏ ਡਿਸਕਾਊਂਟ ਮਿਲੂਗਾ। ਤੇ ਦੁੱਧਾਂ ਤੇ?
ਹਾਂਜੀ।
ਦੁੱਧ ਵੀ ਵੇਚਦੇ ਆ ਨਾ ਆਪਾਂ, ਡੈਰੀ ਫਾਰਮ।
ਹਾਂ।
ਉਹ ਦੁੱਧ ਤੇ ਥੋੜੀ ਡਿਸਕਾਊਂਟ।
ਔਰ ਦੁੱਧ ਤੇ ਨਹੀਂ ਡਿਸਕਾਊਂਟ ਨਾ ਵੀਰੇ।
ਡਿਸਕਾਊਂਟ ਨਹੀਂ ਮਿਲਣਾ, ਦੁੱਧ ਦਾ ਹਰ ਰੇਟ ਨਾਲੋਂ ਵੱਧ ਮਿਲੂਗਾ ਕਿਉਂਕਿ ਪਿਓਰਟੀ ਮਿਲੂਗੀ।
ਯੈਸ।
ਲੈ ਵੀ ਇਹਨਾਂ ਨਾਲ ਸੰਪਰਕ ਕਰ ਲਿਓ, Dhillon dairy
breed farm.
Breed farm.
ਹਾਂਜੀ, ਤੇ ਸਾਰਿਆਂ ਨੇ ਸਾਰੇ ਆਪਣੇ ਆਪਣੀਆਂ ਗੱਲਾਂ ਦੱਸਤੀਆਂ, ਤਾਂ ਹੁਣ ਕਿਰਪਾ ਕਰਕੇ ਬੇਨਤੀ ਹੈ ਜੀ ਤੇ ਵੀਡੀਓ ਸਾਰੀ ਦੇਖਿਆ ਕਰੋ ਜੀ। ਧੰਨਵਾਦ, ਮਿਲਦੇ ਆ ਅਗਲੇ ਪਾਰਟ ਦੇ ਨਾਲ। ਬਾਏ। ਸੀਗਾ, ਕਹਿੰਦਾ ਤੈਨੂੰ ਉਹ ਜੂਠੇ ਜਿਹੇ ਉਹ ਸੇਬ ਵਾਲਾ ਫੋਨ ਲਿਆ ਕੇ ਦੂੰਗਾ, ਕਣਕ ਵਾਲੇ ਬਾਣੀਏ ਨੂੰ ਹਿਸਾਬ ਕਰ ਦੇਣ ਦੇ, ਓਨਾ ਟਾਈਮ ਰੱਖ ਲੈਣ ਦੇ ਮੈਨੂੰ, ਫਿਰ ਲੈ ਲਈ।
ਚੱਲ ਕੋਈ ਨਾ, ਲੈ ਜੀ।
ਚੰਗਾ ਚੰਗਾ, ਮੈਂ ਤੈਨੂੰ
ਕਰ ਲਾ। ਹਾਂ, ਮੈਂ ਮਾਂਜ ਲਾਂ ਭਾਂਡੇ ਜੀ।
ਬੀਬੀ, ਗੋਡਾ ਦੁਖ ਰਿਹਾ ਨੀ ਮੇਰਾ ਤਾਂ।
ਆਏ ਹਾਏ, ਮੇਰੇ ਗੋਡੇ ਪੁੱਛ ਕੇ ਦੇਖ ਲੈ, ਆਈਂ ਨਹੀਂ ਕਹਿੰਦੀ ਵੀ ਮਾਂ ਮੈਂ ਮਾਂਜ ਦਿੰਨੀ ਆ ਭਾਂਡੇ, ਉਧਰ ਨੂੰ ਉੜਲੀ ਛੱਡ ਕੇ। ਆਏ ਹਾਏ, ਕਿੰਨਾ ਮੱਖ ਖਾਨਾ ਹੋਇਆ ਪਿਆ ਜੈ ਖਾਣੇ ਦਾ।
ਹਾਏ, ਮੇਰੀ ਤਾਂ ਨੀਂਦ ਵੀ ਨਹੀਂ ਪੂਰੀ ਹੋਈ ਨਾ। ਬੀਬੀ ਕੱਦ ਦੀ ਰੌਲਾ ਪਾਈ ਜਾਂਦੀ ਆ, ਮੈਂ ਸਾਰੇ ਕੰਮ ਕਰਤੇ, ਸਾਰੇ ਕੰਮ ਕਰਤੇ, ਕਿਹੜੇ ਕੰਮ ਕਰੇ ਨੇ? ਆ ਮੈਨੂੰ ਲੱਗਦਾ ਕੱਲ ਦੇ ਵੀ ਭਾਂਡੇ ਇਕੱਠੇ ਕਰੇ ਪਏ ਨੇ, ਐਨੇ ਤਾਂ ਭਾਂਡੇ ਮਾਂਜਣੇ ਵਾਲੇ ਪਏ ਨੇ। ਕੰਮ ਕਿਹੜਾ ਕਰਕੇ ਗਈ ਆ? ਆ ਲੈ, ਆ ਕੱਪੜਿਆਂ ਦਾ ਵੀ ਗਰਾ ਲਾ ਗਈ ਇੱਥੇ, ਆ ਵੀ ਧੋਣੇ ਪੈਣੇ ਆ ਹੁਣ। ਨਾਲ ਲੱਗਦੀ ਹੱਥ ਧੋ ਹੀ ਦੇਵਾਂ, ਨਹੀਂ ਫੇਰ ਬੁੜਬੁੜ ਕਰੂ ਆ ਕੇ। ਆਹ।
ਉੱਠ ਖੜ ਪੁੱਤ, 11 ਵੱਜ ਗਏ, ਕਿੱਡਾ ਦਿਨ ਚੜ੍ਹ ਗਿਆ।
ਨਾ, 11 ਤਾਂ ਤੁਹਾਨੂੰ ਦਿਖ ਗਏ, ਰਾਤ ਨਹੀਂ ਸਾਰੀ ਦਿਖੀ ਤੁਹਾਨੂੰ ਮੈਂ? ਸਾਰੀ ਰਾਤ ਕੰਬਾਈਨ ਦੇ ਪਿੱਛੇ ਸੀਗਾ ਮੈਂ।
ਹੁਣ ਤਾਂ ਉੱਠ ਖੜ, ਚਾਹ ਪਾਣੀ ਤਾਂ ਪੀ ਲੈ। 2 ਘੰਟੇ ਪਹਿਲਾਂ ਠਾਲ ਕੇ ਗਈ ਸੀ, ਉਦੋਂ ਕਹਿੰਦਾ ਸੀ ਮਾਂ ਮੈਂ 10 ਮਿੰਟ ਪੈ ਲੈਣ ਦੇ, ਉੱਠ ਖੜ ਦਾਂਗਾ।
ਕੋਈ ਨਾ, ਉੱਠ ਖੜੂੰਗਾ, ਮੈਨੇ ਪਾਣੀ ਪੂਣੀ ਲਾ ਦੇਣਾ ਅੱਗੇ।
ਚੱਲ ਕੋਈ ਨਾ, ਮੈਂ ਤਾਂ ਤੇਰੇ ਕੋਲ ਕੰਮ ਆਈ ਸੀਗੀ। ਉੱਠ ਖੜ, ਚਾਹ ਪਾਣੀ ਪੀ ਲੈ, ਨਾਲੇ ਸ਼ਹਿਰ ਜਾਇਆ।
ਤੂੰ ਕੰਮ ਦੱਸ ਕੀ ਹੈ ਬੀਬੀ?
ਕੰਮ ਨਾ, ਤੇਰਾ ਜੀਜਾ ਆ ਰਿਹਾ ਹੈਗਾ।
ਆ ਜਾਂਦੇ ਫਿਰ।
ਉਹ ਕਹਿੰਦਾ ਮੈਂ ਮੁਰਗਾ ਖਾਣਾ ਹੈਗਾ, ਨਾਲੇ ਹੋਰ ਸਮਾਨ ਲਿਆਈਂ ਖਾਣ ਪੀਣ ਨੂੰ। ਮਸਾਂ ਤਾਂ ਪ੍ਰਾਹੁਣਾ ਆ ਰਿਹਾ ਪੁੱਤ, ਲਿਆ ਸਮਾਨ ਜਾ ਕੇ।
ਬੀਬੀ, ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੇ ਮੈਨੂੰ ਮੁੰਡਾ ਮੰਨਿਆ ਹੋਇਆ ਕਿ ਕੁਝ ਬੈਰ ਕੱਢਦੇ ਹੋ ਕੀ ਮੇਰੇ ਨਾਲ? ਟਲਦਾ ਪਹਿਲਾਂ ਪਾਪਾ ਵਗ ਗਿਆ ਕੰਮਾਂ ਤੋਂ।
ਤੂੰ ਤਾਂ ਸੁਣ ਲਿਆ ਕਰ, ਤੂੰ ਤਾਂ ਸੁਣ ਲਿਆ ਕਰ, ਕੋਈ ਨਹੀਂ ਸੁਣਦਾ ਮੇਰੀ। ਮੈਂ ਤਾਂ ਤੇਰਾ ਇੰਨਾ ਕਰਦੀ ਆਂ, ਤੂੰ ਲਾਡਲਾ ਰੱਖਿਆ ਹੋਇਆ, ਉਹ ਕੁੜੀ ਜੀ ਮੈਨੂੰ ਇੰਨਾ ਬੋਲਦੀ ਐ, ਆਖੇ ਮਾਂ ਤੇਰਾ ਚਮਲਾ ਆਇਆ ਹੋਇਆ ਹੈਗਾ, ਤੂੰ ਵੀ ਨਹੀਂ ਮੇਰੀ ਸੁਣਦਾ। ਆ ਤੇਰਾ ਬਾਪ ਦੇਖ ਲੈ, ਨਾ ਦੱਸਿਆ ਨਾ ਪੁੱਛਿਆ ਕੁਛ, ਪਤਾ ਨਹੀਂ ਕਿੱਧਰ ਲੰਘਿਆ, ਕਿੱਧਰ ਉਜੜਿਆ, ਕਿੱਧਰ ਨਹੀਂ।
ਹਾਂ, ਹੁਣ ਦੱਸ ਕਿੱਥੇ ਆ ਗਿਆ ਜੀਜਾ?
ਹੈਂ?
ਜੀਜਾ ਕਿੱਥੇ ਆ ਗਿਆ?
ਉਹ ਤਾਂ ਹਜੇ ਤੁਰੂਗਾ।
ਫਿਰ ਕੋਈ ਨਾ, ਉਹਨੂੰ ਕਹਿ ਦੇ ਘਰਾਟੋਂ ਤੋਂ ਆਉਂਦਾ ਹੁੰਦਾ, ਆਪੇ ਫੜ ਲਿਆਊਗਾ।
ਲੈ ਦੱਸ, ਹੁਣ ਉਹ ਆਪ ਲੈ ਕੇ ਆਊਗਾ ਆਪਦੇ ਖਾਣ ਪੀਣ ਨੂੰ? ਜਮੀ ਸ਼ਰਮ ਤਾਰ ਰੱਖੀ ਐ ਸਾਰੇ ਟੱਬਰ ਨੇ।
ਉਹ ਯਾਰ, ਕੀ ਜਾਨ ਨਿਕਲਦੀ ਹੈ ਬੀਬੀ?
ਪ੍ਰਾਹੁਣਾ ਉਹ ਪੁੱਤ, ਪ੍ਰਾਹੁਣੇ ਦੀ ਇੱਜ਼ਤ ਕਰਿਆ ਕਰ।
ਕੋਈ ਨਾ, ਫਿਰ ਪ੍ਰਾਹੁਣਾ ਆਊਗਾ।
ਤੇ ਦੇਖ, ਮੇਰੀ ਗੱਲ ਸੁਣ ਪੁੱਤ, ਤੈਨੂੰ ਪਤਾ ਹੀ ਹੈ ਆਪਣੀ ਕੁੜੀ ਕਹੀ ਜੀ ਐ, ਇੰਨੀ ਬਹੁਤ ਹੈ ਜਿਹੜਾ ਅਗਲਾ ਲਾਡ ਨਾਲ ਵਸਾ ਰਿਹਾ ਆਪਣੀ ਕੁੜੀ ਨੂੰ। ਉਹਨੂੰ ਅਕਲ ਤਾਂ ਹੈ ਹੀ ਨਹੀਂਗੀ। ਕਰੀਏ ਵੀ ਕੀ ਹੁਣ? ਉਹਦੇ ਪਿੱਛੇ ਆਪਾਂ ਨੂੰ ਬਹੁਤ ਕੁਝ ਸੋਚਣਾ ਪਊਗਾ, ਤਾਂ ਵਸੂਗੀ ਇਹ।
ਫਿਰ ਉਹਦੇ 'ਚ ਮੇਰਾ ਕੀ ਰੋਲ ਆ, ਮੇਰਾ ਕੀ ਕਸੂਰ ਆ? ਆ ਕੇ ਸਾਰੇ ਮੇਰੇ ਤੇ ਚੜ੍ਹ ਜਾਂਦੇ ਹੋ।
ਮੈਂ ਤਾਂ ਤੈਨੂੰ ਐਂ ਕਿਹਾ ਵੀ ਤੂੰ ਸਮਾਨ ਲਿਆ ਦੇ ਬਸ।
ਕੋਈ ਨਾ, ਲਿਆ ਦੂੰਗਾ।
ਸਮਾਨ ਲਿਆਉਣ ਚ ਤਾਂ ਨਹੀਂ ਕੱਸਦਾ ਹੈਗਾ।
ਤੈਨੇ ਕਹਿ ਤਾ ਮੈਂ ਮੰਨ ਲਿਆ, ਮੈਂ ਲਿਆ ਦੂੰਗਾ, ਮੈਨੂੰ 10 ਮਿੰਟ ਪੈ ਜਾਣ ਦੇ।
ਮੈਨੂੰ ਪਤਾ ਹੈ ਤੂੰ ਕਿਹੜਾ ਲੱਲਰ ਲਾਏਗਾ।
ਬੀਬੀ, ਮੰਨ ਲਿਆ ਕਰ ਯਾਰ।
ਮੈਂ ਤਾਂ ਦੁਖੀ ਕਰ ਲਈ, ਜਿੰਨੇ ਜੰਮੇ ਸਾਰੇ ਨਿਕੰਮੇ, ਕੋਈ ਨਹੀਂ ਕੰਮ ਦਾ ਮੇਰੇ ਤਾਂ। ਸਾਰੇ ਟੱਬਰ ਨੇ ਤਪਾ ਮਾਰਿਆ ਮੈਨੂੰ ਤਾਂ।
ਤੁਹਾਡਾ ਜਿੰਨਾ ਮਰਜ਼ੀ ਕਰ ਲਾ, ਉਹੀ ਕੁਝ ਫੇਰ ਰਹਿੰਦਾਗਾ। ਸਾਰੀ ਰਾਤ ਨਹੀਂ ਤੁਹਾਨੂੰ ਦਿਖੀ ਹੈਗੀ।
ਹੁਣ ਉੱਠ ਜਾ ਨਾ।
ਉਹ ਕੋਈ ਨਾ, ਉੱਠ ਜੂ ਯਾਰ, ਜਦ ਕਹਿ ਤਾ 10 ਮਿੰਟ ਪੈ ਜਾਣ ਦੇ ਮੈਨੂੰ, ਲਿਆ ਦੂੰਗਾ ਮੈਂ।
ਮੈਂ ਤਾਂ ਇੱਥੋਂ ਦੇਖ ਲੂੰ, ਕੋਈ ਲੰਘਦਾ ਵੜਦਾ ਉਹਨੂੰ ਕਹਿ ਦੂੰ, ਲਿਆ ਦੂ ਸਮਾਨ। ਤੁਹਾਡੇ ਨਾਲ ਤਾਂ ਉਹੀ ਚੰਗੇ ਨੇ ਪਿੰਡ ਦੇ ਜਿਹੜੇ ਕੰਮ ਆ ਜਾਂਦੇ ਨੇ। ਆਹ ਗੰਦੀ ਔਲਾਦ ਨਹੀਂ ਕੰਮ ਆਉਂਦੀ ਮੇਰੇ।
ਆ ਪੱਖਾ ਲਾ ਜਾ ਬੀਬੀ ਤੂੰ।
ਉੱਠ ਖੜ ਚੁੱਪ ਕਰਕੇ, ਪੱਖਾ ਲਾ ਜਾ।
ਪਤਾ ਨਹੀਂ ਕੀ ਆ, ਜਿਹੜਾ ਖੜਾਊਗਾ ਮੇਰੇ ਤੇ ਚੜ੍ਹ ਜੂਗਾ। ਆਉਂਦਾ ਪ੍ਰਾਹੁਣਾ ਆ ਜਾਣ ਦੇ, ਨਾ ਕੁੜੀ ਰੱਜੇ ਨਾ ਪ੍ਰਾਹੁਣਾ ਰੱਜੇ, ਆਪੇ ਲਿਆ ਦੂ ਕੀ ਲਿਆਉਣਾ।
ਲਾਂਘਾ ਤਾਂ ਬੜਾ ਸੁੱਕਾ ਪਿਆ ਹੈ ਨਾ। ਉਹ ਤੂੜੀ ਵਾਲਾ ਵੀ ਕੰਮ ਨਿਬੇੜ ਹੀ ਦਿੰਦੇ ਆ ਅੱਜ ਫੋਨ ਕਰਕੇ, ਹੈ ਨਾ। ਸ਼ਾਮ ਨੂੰ ਲਾਭੋ ਨੂੰ ਵੀ ਲੈ ਕੇ ਜਾਣਾ। ਹਾਂ ਦਰਸੀ, ਜੇ ਅੱਜ ਆਪਣੇ ਲਈ ਬਣਾ ਹੀ ਦਿੰਦਾ ਤੂੜੀ, ਥੋੜ੍ਹਾ ਰਹਿ ਗਿਆ ਕੰਮ। ਓਏ ਨਾ ਭਰਾਵਾ, ਅੱਗ ਵਾਲਾ ਕੰਮ ਤਾਂ ਨਹੀਂ ਆਪਾਂ ਕਰਨਾ, ਕਿਸੇ ਭਰਾ ਦੇ ਕੰਮ ਆ ਜਾਊਗੀ। ਢੇਰ ਲਾ ਕੇ ਮਾਰ ਦਾਂਗੇ ਇੱਥੇ ਵਾਹਣ ਦੇ ਵਿੱਚ, ਜਿਹਦੇ ਕਿਸੇ ਦੇ ਵਿਚਾਰੇ ਦੇ ਲਾਂਗਾ ਮੱਚ ਗਿਆ ਹੈ ਨਾ, ਉਹਦੇ ਵੀ ਕੰਮ ਆ ਜਾਊਗਾ। ਹਾਂ, ਜੇ ਕੱਢ ਜਾਂਦਾ, ਲਾਂਗਾ ਬੜਾ ਸੁੱਕਾ ਪਿਆ ਹੈ ਨਾ, ਕੋਈ ਪਤਾ ਨਹੀਂ ਹੁੰਦਾ ਤਾਰਾਂ ਤੂਰਾਂ ਦਾ ਕਿਹੜੇ ਵੇਲੇ ਸਪਾਰਕ ਮਾਰ ਜਾਣ। ਚੱਲ ਤੇਰੀ ਮਰਜ਼ੀ ਹੈ ਫਿਰ, ਮੈਂ ਤਾਂ ਲਾਭੋ ਨੂੰ ਲੈ ਆਉਣਾ ਆਪਦੇ ਘਰ ਵਾਲੀ, ਰੁੱਸੀ ਬੈਠੀ ਹੈ ਕਿੰਨੇ ਟਾਈਮ ਤੋਂ। ਚੱਲ ਕੱਲ੍ਹ ਨੂੰ ਕਰ ਲਾਂਗੇ। ਠੀਕ ਹੈ ਬਾਈ। ਚੱਲ ਆਹ ਤਾਂ ਨਿਬੜਿਆ ਕੰਮ, ਕਿਸੇ ਗਰੀਬ ਦੇ ਕੰਮ ਆ ਜਾਊਗੀ। ਚਲੋ ਦੇਖਦੇ ਹਾਂ।
ਅੱਛਾ ਅੱਛਾ ਅੱਛਾ। ਭੈਣੇ, ਮੈਂ ਤਾਂ ਜਦ ਦੀ ਆਈ ਆ ਨਾ, ਆ ਮੇਰੀ ਤਾਂ ਸੱਸ ਨੇ ਲਹੂ ਪੀ ਲਿਆ। ਬੁੜਬੁੜ ਕਰੀ ਜਾਂਦੀ ਆ। ਕਦੇ ਮੈਨੂੰ ਕਹਿੰਦੀ ਆ 10 ਵਜੇ ਤੱਕ ਸੁੱਤੀ ਨਹੀਂ ਉੱਠਦੀ, ਕਦੇ ਮੈਨੂੰ ਕਹਿੰਦੀ ਆ ਭਾਂਡੇ ਮਾਂਜ ਲੈ। ਗਰਾ ਭਾਂਡਿਆਂ ਦਾ ਲਾਤਾ ਮੇਰੇ ਅੱਗੇ, ਗਰਾ ਲਾਤਾ ਕੱਪੜਿਆਂ ਦਾ। ਪਤਾ ਨਹੀਂ ਸਾਰੇ ਹਫਤੇ ਦੇ ਕੱਪੜੇ ਇਕੱਠੇ ਕਰੀ ਬੈਠੀ ਆ। ਮੈਂ ਜਿੱਦਣ ਦੀ ਪੇਕੇ ਆਈ ਆ ਨਾ, ਢੇਰ ਮਾਰ ਰੱਖਿਆ, ਇੱਕ ਰੁਮਾਲ ਤੱਕ ਨਹੀਂ ਧੋਇਆ ਉਹਨੇ। ਬਾਹਲੀ ਚੰਦਰੀ ਆ। ਇਹੋ ਜੀ ਸੱਸ ਨਾਲ ਤਾਂ ਨਾ ਕੱਟਣਾ ਬਹੁਤ ਔਖਾ ਹੈ। ਮੈਨੂੰ ਹੀ ਪਤਾ ਮੈਂ ਕਿਵੇਂ ਕੱਟਦੀ ਆ। ਬਸ ਮੈਂ ਤਾਂ ਇੱਕ ਮੂਹਰੇ ਨਹੀਂ ਬੋਲਦੀ, ਪਰ ਜਿੱਦਣ ਮੈਨੂੰ ਗੁੱਸਾ ਆ ਗਿਆ ਨਾ, ਮੈਂ ਤਾਂ ਦੂਜੇ ਲੋਟ ਹੋ ਜੂ ਫਿਰ ਉਹਦੇ ਨਾਲ। ਇਹ ਨਹੀਂ ਪਤਾ ਜੇ ਮੈਨੂੰ ਹੁਣ ਤੇਰੇ ਨਾਲ ਗੱਲ ਕਰਦੀ ਨੂੰ ਦੇਖ ਲੇ ਨਾ, ਤਾਂ ਹੁਣ ਵੀ ਖਬਰੇ ਕੀ ਕੁਛ ਬੋਲਿਆ।
ਕਰ ਲੈ, ਕਰ ਲੈ ਚੁਗਲੀਆਂ ਕਰ ਲੈ। ਹੋਰ ਵਧੀਆ ਗੱਲ ਐ, ਆਹੀ ਕੁਛ ਆਉਂਦਾ ਸਾਨੂੰ ਕਰਨਾ, ਹੋਰ ਨਹੀਂ ਕੁਛ ਕਰਨਾ ਆਉਂਦਾ।
ਬੀਬੀ, ਮੈਂ ਕਿੱਥੇ ਤੇਰੀਆਂ ਚੁਗਲੀਆਂ ਕਰੀਆਂ?
ਮੇਰੇ ਪੁੱਤ ਨੂੰ ਭੜਕਾਈ ਇੰਨੇ, ਫੜਾ ਮਾੜੀ ਜਿਹੀ ਗੱਲ ਕਰਾ ਮੇਰੇ ਪੁੱਤ ਨਾਲ।
ਇਹ ਤਾਂ ਮੇਰੀ ਭੈਣ ਦਾ ਫੋਨ ਆ ਰਿਹਾ। ਉਹ ਤਾਂ ਮੈਨੂੰ ਐ ਕਹਿੰਦੀ ਆ, ਕਹਿੰਦੀ ਵੀ ਅੱਜ ਤੇਰਾ ਜੀਜਾ ਮੈਨੂੰ ਲੈਣ ਆ ਰਿਹਾ, ਮੈਂ ਵੀ ਜਾ ਰਹੀ ਆ ਸਹੁਰੇ। ਮੈਂ ਤਾਂ ਉਹਨੂੰ ਕਹਿ ਰਹੀ ਸੀ।
ਨਾ ਕੱਲ ਤਾਂ ਤੂੰ ਪੇਕਿਆਂ ਤੋਂ ਆਈਆਂ ਹੈ, ਐਡੀ ਛੇਤੀ ਤੇਰਾ ਗਲਾ ਆਕੜ ਗਿਆ ਹੁਣ ਉਹਦੇ ਨਾਲ ਗੱਲਾਂ ਮਾਰਨ ਨੂੰ? ਮਹਾ ਕਿਤੇ ਮੇਰੇ ਪੁੱਤ ਨਾਲ ਗੱਲ ਕਰ ਰਹੀ ਆ। ਆਲੂ ਗੰਡੇ ਸਾਰਾ ਕੁਛ ਘਰੇ ਖਤਮ ਹੋਇਆ ਪਿਆ, ਮੈਨੂੰ ਤਾਂ ਇਹਦੀ ਛੇਤੀ ਆ ਜਾਊਗਾ ਉਹ।
ਮੈਨੂੰ ਤਾਂ ਆਪ ਨਹੀਂ ਪਤਾ ਸਵੇਰ ਦਾ ਕਿੱਥੇ ਲੰਘਿਆ ਉਹ। ਇੱਕ ਮਿੰਟ ਭੈਣੇ, ਕੋਈ ਨਾ, ਮੈਂ ਤੇਰੇ ਨਾਲ ਕਰਦੀ ਆ, ਕੋਈ ਨਾ। ਮੈਂ ਕਰ ਲਾਂ ਗੱਲ ਬੀਬੀ?
ਮੈਨੂੰ ਤੁਹਾਡੀਆਂ ਆਹੀ ਗੱਲਾਂ ਬੁਰੀਆਂ ਲੱਗਦੀਆਂ ਨੇ। ਹੁਣ ਤੱਕ ਨਹਾਤੀ ਨਹੀਂ, ਕੰਮ ਪਤਾ ਨਹੀਂ ਕਰਿਆ ਕਿ ਨਾ, ਉਹਦੇ ਨਾਲ ਲੱਗੀ ਮੜਾਕ ਮਾਰਨ ਬੇਲੜ ਨਾਲ।
ਬੀਬੀ, ਤੂੰ ਕਾਹਨੂੰ ਗੁੱਸਾ ਕਰੀ ਜਾਂਦੀ ਆ? ਸਾਰਾ ਤਾਂ ਕੰਮ ਕਰਿਆ, ਨਹਾਉਣ ਨੂੰ ਮੈਨੂੰ ਟਾਈਮ ਕਿੱਥੇ ਲੱਗਿਆ? ਭੈਣੇ, ਮੈਂ ਤੈਨੂੰ ਬਾਅਦ ਚ ਫੋਨ ਕਰਦੀ ਆ। ਚੱਲ ਕੱਟ ਮੜ ਜਾ। ਹਾਂ।
ਕਾਹਨੂੰ ਕੱਟਣਾ? ਦਿਖਾ ਦੇ ਇਹਨੂੰ ਤਮਾਸ਼ਾ ਕਰਦਾ, ਦੇ ਦੇ ਭੇਤ ਸਾਰਾ। ਨਹੀਂ ਸਿਆਣੀਆਂ ਧੀਆਂ ਭੈਣਾਂ ਹੁੰਦੀਆਂ ਨੇ, ਨੂੰਹਾਂ ਧੀਆਂ ਘਰ ਦਾ ਭੇਤ ਨਹੀਂ ਦਿੰਦੀਆਂ ਕਿਸੇ ਨੂੰ।
ਬੀਬੀ, ਇਹ ਲਾਈਆਂ ਤੋਰੀਆਂ ਜੀ ਖਰਾਬ ਹੋ ਰਹੀਆਂ ਨੇ, ਵੀ ਇਹਨਾਂ ਨੂੰ ਪਾਣੀ ਲਾ ਦਾਂ।
ਹੋਰ ਤਾਂ ਆਖਿਆ ਪਹਿਲਾਂ ਚੁਗਲੀਆਂ ਕਰ ਲਾਂ, ਪਾਣੀ ਤਾਂ ਫੇਰ ਲਾ ਦੂੰਗੀ।
ਇਹ ਤਾਂ ਉਹਦਾ ਫੋਨ ਵੱਜਿਆ, ਮੈਂ ਥੋੜੀ ਕਰਿਆ।
ਉਹਨੂੰ ਮੁੰਡੇ ਨੂੰ ਫੋਨ ਕਰਕੇ ਕਹਿ ਦੇ ਕਿ 5-5 ਕਿਲੋ ਆਲੂ ਪਿਆਜ਼ ਲਿਆਈ, ਘਰੇ ਕੁਛ ਨਹੀਂ ਹੈਗਾ, ਗੰਢਾ ਟੋਟਾ ਖਤਮ ਹੋਇਆ ਪਿਆ।
ਬੀਬੀ, ਲੱਗ ਰਿਹਾ ਨਹੀਂ ਉਹਦਾ ਫੋਨ, ਮੈਂ ਲਾਇਆ ਸੀ।
ਕਾਹਨੂੰ ਲੱਗਦਾ, ਭੈਣਾਂ ਦਾ ਹੀ ਲੱਗਦਾ ਫੋਨ ਤਾਂ।
ਉਹ ਤਾਂ ਭੈਣ ਤਾਂ ਐਂ ਕਹਿੰਦੀ ਸੀ ਵੀ ਅੱਜ ਤੇਰਾ ਜੀਜਾ ਮੈਨੂੰ ਲੈਣ ਆ ਰਿਹਾ, ਮੈਂ ਸਹੁਰੇ ਵਗ ਜੂ। ਕਹਿੰਦੀ, ਮੈंने ਕਿਹਾ ਚੱਲ ਜਾਂਦੇ ਜਾਂਦੇ ਮੈਂ ਗੱਲ ਕਰ ਲਾਂ, ਨਾਲੇ ਪੁੱਛ ਲਾਂ ਵੀ ਸੁੱਖੇ ਸਾਂਦੇ ਪਹੁੰਚ ਗਏ।
ਚੱਲ ਸ਼ੁਕਰ ਆ, ਸ਼ੁਕਰ ਆ ਜੇ ਮਾੜੀ ਮੋਟੇ ਦੇ ਖਾਨੇ ਚੱਕ ਲਾਈ ਵੀ ਸੌਰੀ ਵੀ ਜਾਣਾ ਹੁੰਦਾ। ਬਾਗ ਜਾ ਹੁਣ, ਮੇਰਾ ਮੂੰਹ ਦੇਖੀ ਜਾਨੀ ਆ।
ਜਾਨੀ ਆ ਬੀਬੀ।
ਨਹੀਂ ਅੱਜ ਕੱਲ ਦੇ ਕਹਿੰਦੇ ਤਾਂ ਲੋੜਾ ਹੀ ਆਇਆ ਪਿਆ, 100 ਬੁੜੀਆਂ ਦੇ ਬੁੜੀਆਂ ਹੋਈਆਂ ਪਈਆਂ ਨੇ। ਇੱਕ ਆ ਫੋਨ ਅੱਗ ਲੱਗਣੇ, ਜਿੱਦੇ ਦੇ ਫੋਨ ਚੱਲੇ ਨੇ ਨਾ, ਸੱਤਿਆਨਾਸ਼ ਕਰਤਾ ਦੁਨੀਆ ਦਾ, ਬੇੜਾ ਗਰਕ ਹੋ ਗਿਆ। ਤਾਂ ਪਹਿਲੀ ਨਹੀਂ ਤੀ ਮਾਨ ਹੈਗੀਆਂ। ਮਿਲ ਜੇ ਨਾ ਕੋਈ ਜਿਹਨੇ ਫੋਨ ਚਲਾਏ ਨੇ, ਮੈਂ ਤਾਂ ਹੱਥ ਵੱਢਦਾ ਨਾ ਪੁੱਤੇ ਦੇ ਦੇ, ਇੰਨਾ ਗੁੱਸਾ ਚੜਦਾ ਮੈਨੂੰ ਤਾਂ।
ਦੇਖੀ, ਅਜੇ ਤੱਕ ਨਹੀਂ ਆਇਆ ਹੈਗਾ, ਕਦ ਦੀ ਉਡੀਕਣ ਲੱਗ ਰਹੀ ਹਾਂ ਮੈਂ ਧੁੱਪੇ ਖੜ ਕੇ। ਇਹ ਜੀ ਆ ਜਾਓ।
ਨਹੀਂ ਸੁੱਡਲੇ।
ਨੀ ਕੁੜੀਏ।
ਹਾਂ।
ਤੂੰ ਧੁੱਪੇ ਕਿਉਂ ਮਰ ਰਹੀ ਹੈਗੀ? ਕਾਹਦੇ ਵਾਸਤੇ ਖੜੀ ਐ ਉਰੇ?
ਬੀਬੀ, ਮੈਂ ਉਹਨੂੰ ਉਡੀਕਦੀ ਤੀ।
ਕਿਹਨੂੰ ਉਡੀਕਦੀ ਤੀ ਤੂੰ?
ਮੇਰੇ ਪ੍ਰਾਹੁਣੇ ਨੂੰ।
ਓਹੋ, ਪ੍ਰਾਹੁਣਾ ਹਜੇ ਨਹੀਂ ਆਉਂਦਾ, ਹਜੇ ਤਾਂ ਉਹ ਪਿੰਡੋਂ ਵੀ ਨਹੀਂ ਤੁਰਿਆ ਹੋਣਾ। ਮੈਂ ਤੈਨੂੰ ਐਂ ਕਹਿੰਦੀ ਸੀ, ਆ ਜਾ ਮੇਰੇ ਨਾਲ ਕੰਮ ਕਰਾ ਦੇ, ਤਿਆਰੀ ਕਰ ਲੈਨੇ ਉਹਦੇ ਆਉਣ ਦੀ।
ਮੇਰੇ ਤੋਂ ਨਹੀਂ ਹੁੰਦਾ ਬੀਬੀ ਕੋਈ ਕੰਮ ਕੁੰਮ, ਮੈਂ ਤਾਂ ਆਪਦੇ ਜੀ ਨੂੰ ਉਡੀਕਦੀ ਆ ਬਈ, ਉਰੇ ਖੜ ਕੇ ਆਊਗਾ ਉਹ, ਉਹਨੇ ਮੈਨੂੰ ਕਿਹਾ ਤੀ।
ਨੀ ਜੀ ਆਊਗਾ, ਰੋਟੀ ਪਾਣੀ ਵੀ ਖਾਊਗਾ, ਆ ਜਾ ਬਣਾ ਦਿੰਨੇ ਆ ਕੁਛ, ਮੇਰੇ ਨਾਲ ਡੱਕਾ ਤੜਾ ਦੇ ਮਾੜਾ ਮੋਟਾ।
ਮੇਰੇ ਤੋਂ ਨਹੀਂ ਹੁੰਦਾ ਬਈ।
ਨੀ ਬਾਅਦ ਚ ਮੈਂ ਇਕੱਲੀ ਕਰਨ ਤੀ ਆ ਕੰਮ।
ਬੀਬੀ, ਦਿਮਾਗ ਨਾ ਖਾ ਐਵੇਂ ਨਾ ਮੇਰੇ ਤੋਂ ਤਨੇਸੜੀ ਲੈ ਲਈ।
ਤੈਨੂੰ ਤਾਂ ਹੋਰੇ ਖਾਣ ਦੀ ਰਹਿੰਦੀ ਐ ਨਾ, ਜੇ ਤੈਨੂੰ ਚੀਜ਼ ਕਹਿ ਦੇ ਵੀ ਹਾਂ ਆਹ ਖਾ ਲੈ ਪੁੱਤ, ਫਿਰ ਤਾਂ ਬਥੇਰੀ ਚਾਰੇ ਪੈਰ ਚੱਕ ਕੇ ਜਾਏਂਗੀ। ਖਾਣ ਤੋਂ ਬਿਨਾ ਹੋਰ ਕੋਈ ਕੰਮ ਆਉਂਦਾ ਹੈ?
ਬੀਬੀ, ਚੁੱਪ ਕਰ ਜਾ, ਮੇਰੇ ਤੋਂ ਹੁਣ ਤੂੰ ਤਨੇਸੜੀ ਲਏਂਗੀ।
ਮੈਂ ਤੈਨੂੰ ਐਂ ਕਹਿੰਦੀ ਸੀ, ਆ ਜਾ, ਕੁਰਕੁਰੇ ਰੱਖੇ ਪਏ ਨੇ, ਖਾਣੇ ਨੇ?
ਮੈਂ ਨਹੀਂ ਖਾਣੇ।
ਹੈਂ? ਕਾਹਤੋਂ ਨਹੀਂ ਖਾਣੇ ਹੈਗੇ?
ਨਾ।
ਊਂ ਤਾਂ ਬਥੇਰਾ ਪੈਰ ਚੱਕ ਲੈਨੀ ਆ ਮੈਂ ਕੁਰਕੁਰੇ ਖਾਣੇ।
ਬੀਬੀ, ਤੂੰ ਹਟ ਜਾ, ਮੇਰਾ ਊਈਂ ਦਿਮਾਗ ਖਾਈ ਜਾਣ। ਹਟਦੀ, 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 ਹਟਦੀ ਨੀ,
ਛੱਡ ਦੇ ਨੀ, ਬੇੜਾ ਬਹਿ ਜੇ ਤੁਹਾਡੇ ਲਾੜੇ ਦਾ ਨੀ ਕੰਜਰਾਂ ਦੇ ਦਾ।
ਹਟਦੀ ਨੀ, ਹਟਦੀ ਨੀ, ਹਟਦੀ ਨੀ ਹੈਗੀ, ਹਟਦੀ ਨੀ।
ਚਿੰਬੜ ਗਿਆ ਤੈਨੂੰ, ਕੋਈ ਤਾਂ ਨਹੀਂ ਟੂਣਾ ਟਾਣਾ ਟੱਪ ਗਈ?
ਤੇਰੇ ਸਿਰ ਟੱਪ ਗਈ। ਉਹ ਤੂੰ ਕੀ ਕਰੀ ਜਾਂਦੀ ਹੈਗੀ?
ਹੋਇਆ ਕੀ ਹੈ ਧੀਏ ਤੈਨੂੰ? ਹੈਂ?
ਹਾਏ, ਸਿਰ ਹਿਲਾਤਾ।
ਨਾ ਹੋਇਆ ਕੀ ਹੈ ਤੈਨੂੰ?
ਮੈਂ ਆਪਦੇ ਪ੍ਰਾਹੁਣੇ ਨੂੰ ਦੇਖਦੀ ਆਂ ਉਰੇ ਖੜ ਕੇ, ਜੀ ਨੀ ਲੱਗਦਾ ਬਈ ਉਹਦੇ ਬਿਨਾਂ। ਓਏ।
ਨੀ ਐ ਨੀ ਕਿਹਾ ਕਰਦੇ, ਸੁਣਨ ਵਾਲਾ ਕੀ ਕਹੂ ਕਿ ਮੈਂ ਹੁੱਬ ਹੁੱਬ ਕੇ ਕਹਿ ਰਹੀ ਆ, ਪ੍ਰਾਹੁਣੇ ਬਿਨਾਂ ਜੀ ਨਹੀਂ ਲੱਗਦਾ, ਸ਼ਰਮ ਕਰ ਲੈ।
ਨਾ ਜਦੋਂ ਉਦੋਂ ਪ੍ਰਾਹੁਣੇ ਦੇ ਨਾਲ ਤੋਰੀ ਤੀ ਵਿਆਹ ਕੇ, ਫਿਰ ਉਹ ਵੀ ਤਾਂ, ਉਦੋਂ ਵੀ ਤਾਂ ਸਾਰਿਆਂ ਨੂੰ ਪਤਾ ਹੀ ਲੱਗਾ ਤੀ ਵੀ ਇਹਨਾਂ ਨੇ ਕੁੜੀ ਵਿਆਹਤੀ।
ਮੈਨੂੰ ਸ਼ਰਮ ਆਉਂਦੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ?
ਕਾਹਦੀ?
ਐ ਨਹੀਂ ਬੋਲਿਆ ਕਰਦੇ ਪੁੱਤ, ਸਿਆਣੇ ਪੁੱਤੀ ਪੁੱਤ ਐ ਨਹੀਂ ਬੋਲਿਆ ਕਰਦੇ। ਕੋਈ ਗੱਲ ਨਹੀਂ, ਉਡੀਕ ਕਰ ਲਈ, ਅੰਦਰ ਬਹਿ ਕੇ ਉਡੀਕ ਕਰ ਲੈ ਜਾ।
ਬੀਬੀ। ਹਾਂ। ਤੂੰ ਤਾਂ ਸਮਾਨ ਮੰਗਾ ਲਿਆ?
ਸਮਾਨ? ਹਾਂ। ਮੈਂ ਮਰ ਜਾਣੀ, ਸਮਾਨ ਤਾਂ ਹਜੇ ਤੱਕ ਕੋਈ ਆਇਆ ਨਹੀਂ, ਬਣਾਵਾਂਗੇ ਕੀ? ਉਹ ਕਿਹੜਾ ਮੁੰਡਾ ਜਿਹਾ ਆਖੇ ਲੱਗਦਾ ਹੈਗਾ।
ਉਹਦੇ ਭਾਂਡੇ ਦੇਖੀਂ ਮੈਂ ਕੁੱਟਦੀ ਹੁਣ ਚੱਪਲ ਨਾਲ, ਦੇਖੀਂ ਸਹੀ ਉਹਦਾ ਢੂਕਣਾ। ਨਾਲੇ ਆ ਲਫਾਫੇ, ਲਫਾਫੇ ਵਾਲੀ ਕੀ ਗੱਲ ਕਰਦੀ ਤੀ ਤੂੰ?
ਨਾ ਮੈਂ ਤੈਨੂੰ ਤਾਂ ਹੀ ਕਹਿੰਦੀ ਸੀ, ਮੇਰੀ ਗੱਲ ਸੁਣ।
ਕੀ ਗੱਲ ਕਰਦੀ ਤੀ?
ਮੈਂ ਤੈਨੂੰ ਤਾਂ ਹੀ ਕਹਿੰਦੀ ਸੀ ਨਾ ਵੀ ਆ ਜਾ ਕੁਰਕੁਰੇ ਖਾ ਲੈ, ਘੱਟ ਰਹਿ ਗਏ ਹੋਣਗੇ। ਆ ਲੋਕ ਲਾਂਭੇ ਦੇ ਦੇ ਜਾਂਦੇ ਨੇ।
ਲੋਕਾਂ ਦੀ ਭੈਣ।
ਸੋਡੇ ਕਣੀਓ ਇੰਨੇ ਲਫਾਫੇ ਉੱਡ ਉੱਡ ਆਉਂਦੇ ਨੇ ਕੁਰਕੁਰਿਆਂ ਵਾਲੇ,
ਨਾ ਕੌਣ ਖਾਂਦਾ? ਮੈਨੂੰ ਐ ਦੱਸ, ਤੂੰ ਮੇਰੇ ਨਾਲ ਦਰਿਆਤ ਕਰਦੀ ਆ, ਤੂੰ ਲਫਾਫੇ ਉਹਨਾਂ ਦੇ ਘਰੇ ਫੜਾਏ, ਤੈਨੂੰ ਐ ਨੀ ਪਤਾ ਵੀ ਤੇਰੀ ਧੀ ਨੇ ਖਾਣੇ ਨੇ ਕੁਰਕੁਰੇ, ਉਹਨਾਂ ਦੇ ਕਿਉਂ ਦੇ ਕੇ ਆਈ ਆ ਵੇ?
ਖਾਲੀ ਕਰ ਕਰਕੇ ਜਿਹੜੇ ਖੱਲਾਂ ਖੂੰਜਿਆਂ 'ਚ ਸਿੱਟਦੀਆਂ, ਉਹ ਉੱਡ ਉੱਡ ਕੇ ਲੋਕਾਂ ਦੇ ਘਰਾਂ 'ਚ ਜਾਂਦੇ ਨੇ, ਉਹ ਕਹਿੰਦੇ ਨੇ ਵੀ ਇੰਨੇ ਕੌਣ ਖਾਂਦਾ ਹੈ?
ਅੱਛਾ, ਫਿਰ ਤੂੰ ਚੁੱਲ੍ਹੇ 'ਚ ਅੱਗ ਲਾ ਦਿੰਦੀ।
ਕੀ ਦੱਸਾਂ, ਆ ਦੇਖ ਗੰਦੀ ਲਾਦ ਖੜੀ ਕੁਰਕੁਰੇ ਖਾਣ ਵਾਲੀ, ਸਾਰਾ ਦਿਨ ਖਾ ਲੈ, ਖਾ ਲੈ, ਖਾ ਲੈ, ਕੰਮ ਆਉਂਦਾ ਤੈਨੂੰ ਕੋਈ?
ਨਾ ਮਾਂ, ਹੁਣ ਤੂੰ ਗੰਦੀ ਲਾਦ ਕਹਿਨੀ ਆ, ਉਦੋਂ ਤਾਂ ਪੰਜੀਰੀ ਖਾਣ ਦੇ ਚਾਅ ਚਾਅ ਚ ਜੰਮ ਜੰਮ ਸਿੱਟੀ ਗਈ, ਉਦੋਂ ਤੈਨੂੰ ਪਤਾ ਨਹੀਂ ਸੀ ਵੀ ਗੰਦੀ ਲਾਦ ਆ ਗਈ। ਨਾਲੇ ਮੇਰੀ ਗੱਲ ਸੁਣ ਲਾ, ਆ ਤੇਰੇ ਮੁੰਡੇ ਜਿਹੜੇ ਨੇ ਲਿਆ ਕੇ ਨਹੀਂ ਦਿੱਤਾ ਸਮਾਨ, ਤੇ ਭਾਂਡੇ ਦੇਖੀਂ ਕੁੱਟਦੀ।
ਗੱਲ ਤਾਂ ਸੁਣ ਲੈ ਨੀ। ਕਿਉਂ ਨਹੀਂ ਸੁਣਦੀ? ਕੁੜੀ, ਉਹਦੇ ਨਾਲ ਨਾ ਲੜੀਂ ਨੀ।
ਦੀਪੇ।
ਖੜਾ। ਸੁਣਦੇ ਨਹੀਂ ਤੈਨੂੰ, ਸੁਣਦੇ ਨਹੀਂ ਹੈਗੇ। ਬੀਬੀ ਤੈਨੂੰ ਕਿੰਨੀ ਵਾਰ ਠਾ ਕੇ ਵਗ ਗਈ।
ਕੀ ਹੋ ਗਿਆ ਤੈਨੂੰ?
ਮੇਰੇ ਪ੍ਰਾਹੁਣੇ ਨੇ ਆਉਣਾ, ਤੈਨੂੰ ਕੀ ਕਿਹਾ ਤੇ ਬੀਬੀ ਨੇ ਵੀ ਸਮਾਨ ਲੈ ਕੇ ਆ ਹੈ, ਜਾ ਚੱਲ ਲੈ ਕੇ ਆ।
ਲੈ ਆਉਂਗਾ, ਫਿਰ ਚੱਪਲਾਂ ਕਾਹਤੋਂ ਮਾਰ ਰੱਖੀ ਹੈ?
ਫਿਰ ਤੂੰ ਕਿਹੜੇ ਵੇਲੇ ਦਾ ਉੱਠਿਆ ਕਿਉਂ ਨਹੀਂ, ਉੱਠਿਆ ਕਿਉਂ ਨਹੀਂ ਹੈਗਾ, ਉੱਠਿਆ ਕਿਉਂ ਨਹੀਂ ਹੈ?
ਕੀ ਆ ਹੁਣ ਤੈਨੂੰ ਮੈਂ ਕੀ ਕਹਾਂ ਹੁਣ?
ਚੱਲ ਖੜਾ ਹੋ, ਚੱਲ।
ਜਾਨਾ।
ਨਾ ਗਰਮੀ ਚ ਜਰਾਬਾਂ ਪਾਈ ਬੈਠਾ, ਜਰਾਬਾਂ ਪਾਈ ਬੈਠਾਗਾ, ਜਰਾਬਾਂ ਪਾਈ ਬੈਠਾ ਹੈ। ਹੈ ਚੱਪਲ ਤੜਾਤੀ ਤੀ ਮੇਰੀ।
ਏ ਬੀਬੀ,
ਬੀਬੀ ਨਹੀਂ ਆਉਂਦੀ, ਬੀਬੀ ਕੰਮ ਕਰਦੇ। ਚੱਲ ਖੜਾ ਹੋ ਜਾ।
ਤੈਨੂੰ ਹੋ ਕੀ ਜਾਂਦਾ? ਮੈਂ ਨਹੀਂ ਸਮਝਦਾ, ਤੇਰੇ ਦਿਮਾਗ ਵਿੱਚ ਫਰਕ ਹੈਗਾ।
ਹਾਏ ਨਾ ਕਹੇ ਮੈਨੂੰ, ਪਹਿਲਾਂ ਮੈਨੂੰ ਬੀਬੀ ਤੇ ਗੁੱਸਾ ਚੜਿਆ ਹੋਇਆ, ਉਹ ਮੈਨੂੰ ਮੋਟੇ ਦਿਮਾਗ ਦੀ ਕਹਿੰਦੀ ਆ, ਹੁਣ ਤੂੰ ਨਾ ਮੇਰੇ ਤੋਂ ਗਲ ਘਟਾ ਲਈ ਆਪਦਾ।
ਜਿੰਨਾ ਟੱਬਰ ਆ ਸਾਰਾ ਕੰਮ ਤੋਂ ਟਲਦਾ ਫਿਰੀ ਜਾਂਦਾਗਾ। ਪਹਿਲਾਂ ਪਾਪਾ ਕਰਕੇ ਲੰਘ ਗਿਆ।
ਕੰਮ ਤੋਂ ਟਲਦਾ, ਕੰਮ ਤੋਂ ਤਾਂ ਤੂੰ ਟਲਦਾਗਾ, ਤੂੰ ਵੀ ਪਿਓ ਵਰਗਾ ਹੋਈ ਜਾਨਾਗਾ, ਪਿਓ ਵਰਗਾ।
ਮੈਂ
ਪਿਓ ਸਾਰੇ ਕੰਮ ਛੱਡ ਕੇ ਉਹ ਭੱਜ ਗਿਆ, ਹੁਣ ਤੂੰ ਭੱਜ ਜੀ, ਤੂੰ ਮੰਜੇ ਨਾਲ ਲੱਗਿਆ ਰਿਹਾ ਕਰ ਨਾ।
ਆ ਹੋ ਗਿਆ ਨਾ।
ਤੈਨੂੰ ਐ ਨਹੀਂ ਪਤਾ ਵੀ ਜਮਾਈ ਭਾਈ ਨੇ ਘਰੇ ਆਉਣਾ।
ਸਾਰੀ ਰਾਤ ਮੈਂ ਉੱਥੇ ਦੀ ਖੇਤ ਉਦੋਂ
ਫਿਰ ਖੇਤ ਹੁਣ ਮੁੰਡੇ ਕੰਮ ਹੀ ਕਰਦੇ ਹੁੰਦੇ ਨੇ, ਹੁਣ ਅਸੀਂ ਤਾਂ ਜਾਣ ਨਹੀਂ ਲੱਗੀਆਂ ਖੇਤ ਵੀ ਅਸੀਂ ਵਗ ਜੀਏ।
ਪਹਿਲਾਂ ਕੰਨ ਬੀਬੀ ਖਾ ਕੇ ਬਾਕੀ ਹੁਣ ਤੂੰ ਆ ਗਈ, ਪਤਾ ਨਹੀਂ ਕੀ ਦਿਮਾਗ 'ਚ ਫਰਕ ਪਿਆ, ਚੱਪਲਾਂ ਹੀ ਮਾਰਨ ਲੱਗੀ।
ਦੀਪੇ ਗੱਲ ਸੁਣ ਲੈ, ਇਦੋਂ ਬਾਅਦ ਚ ਹੋਰ ਤੇਰੀ ਛਿੱਤਰ ਪਰੇਡ ਹੋ ਜੂ, ਤੂੰ ਚੰਬਲ ਦਾ ਜਾਨਾ ਮੁੰਡਿਆ, ਮੈਂ ਤੈਨੂੰ ਦੱਸਤੀ ਗੱਲ।
ਫਿਰ ਉਹ ਉਠਾ ਦਿੰਦੀ, ਚੱਪਲਾਂ ਮਾਰਨ ਨੂੰ ਦੱਸ ਕੀ ਆ।
ਉਹ ਤੈਨੂੰ ਮੰਮੀ ਕਿੰਨੀ ਵਾਰ ਥੱਕ ਗਈ ਆ, ਤੂੰ ਉੱਠਿਆ ਉਦੋਂ ਦਾ ਹੈ?
ਯਾਰ ਨਾਲੇ ਹੋਰ
ਚੱਕ ਕੇ ਭਾਂਡੇ ਤਹਾਂ ਪੈ ਜਾਣਾ।
ਪੈਸੇ ਦੇ ਕੇ ਮੰਗਾਉਣਾ ਗਾ।
ਬੀਬੀ ਤੇ ਲੈ ਜਾ।
ਮੇਰਾ ਪਾਣੀ ਲੈ ਕੇ ਦੇ।
ਮੈਂ ਨੀ, ਚੱਲ ਬਾਰੇ ਪੀ ਪਾਣੀ, ਖੜਾ ਹੋ ਚੱਲ।
ਬੀਬੀ ਰਹਿਣੇ ਸੁੱਟਲੀ ਜੀ ਨਾ ਕੁਛ ਕਹਿਣ ਤੋਂ ਕਹਿਣ।
ਮੂੰਹ ਸੇਕ ਦੂੰ ਮਾਰ ਮਾਰ ਕੇ ਥਾਪੜੇ, ਚੰਬਲ ਦਾ ਜਾਦੇ ਡੰਗਰ ਜਾ।
ਬਸ ਹੁਣ ਸਾਰੀ ਤੂੜੀ ਖਾ ਲਓਗੇ। ਆਏ ਹਾਏ।
ਨੀ ਪ੍ਰੀਤ,
ਹਾਂ ਬੀਬੀ।
ਆ ਕੀ ਕਰੀ ਜਾਨੀ ਆ ਤੂੰ?
ਬੀਬੀ, ਮੈਂ ਤਾਂ ਸੰਨੀ ਕਰਤੀ।
ਉਹ ਤੇਰਾ ਭਲਾ ਹੋ ਜੇ ਕਲੈਣੀਏ, ਨੀ ਸੁੱਕੀ ਤੂੜੀ ਪਾਤੀ ਉਹਨੂੰ।
ਫੇਰ ਕੀ ਹੋ ਗਿਆ?
ਖਲ ਰਲਾਈਂਦੀ ਆ ਖਲ, ਇਹ ਤੇਰੀਆਂ ਮਾਵਾਂ ਦੁੱਧ ਕਿਵੇਂ ਦੇਣਗੀਆਂ ਫਿਰ?
ਬੀਬੀ, ਐਂ ਤਾਂ ਪਾਉਂਦੇ ਆ ਤੁਸੀਂ।
ਹਾਏ ਹਾਏ, ਨੀ ਤੇਰੀ ਮਾਂ ਨੇ ਤਾਂ ਤੈਨੂੰ ਭੋਰਾ ਨਹੀਂ ਭਾਈ ਕੁਛ ਸਿਖਾ ਕੇ ਭੇਜਿਆ। ਇੱਕ ਵਾਰ ਨਾ ਤੇਰੀ ਮਾਂ ਨਾਲ ਗੱਲ ਕਰਾ ਮੇਰੀ, ਕਿੱਥੇ ਹੈਗੀ ਉਹ? ਦੇਵਾਂ ਲਾਂਭਾ, ਤੈਂ ਤਾਂ ਮੇਰਾ ਦਿਮਾਗ ਖਰਾਬ ਕਰ ਰੱਖਿਆ ਗਾ।
ਬੀਬੀ, ਤੂੰ ਉਹਨਾਂ ਨੂੰ ਕਾਹਨੂੰ ਕਹੀ ਜਾਨੀ ਆ? ਸਾਡੇ ਕਿਹੜਾ ਉੱਥੇ ਡੰਗਰ ਪਸ਼ੂ ਨੇ? ਆ ਤਾਂ ਉਰੇ ਨੇ, ਮੈਂ ਤਾਂ ਤੁਹਾਨੂੰ ਦੇਖ ਦੇਖ ਕੇ ਸਿੱਖੀ ਆ।
ਨੀ ਮੈਨੂੰ ਦੇਖ ਦੇਖ ਕੇ ਸਿੱਖੀਆਂ, ਫਿਰ ਮੈਂ ਤਾਂ ਖੜ ਰਲਾਉਣੀ ਐ ਚ।
ਫਿਰ ਮੈਨੂੰ ਨਹੀਂ ਪਤਾ ਹੈਗਾ। ਆਏ ਹਾਏ।
ਹਾਂ, ਹੋ ਜਾ ਪਰਾਂ, ਕਿਵੇਂ ਸੂਕਦੀ ਆ। ਨੀ ਤੂੰ ਮੰਗਲ ਗ੍ਰਹਿ ਤੋਂ ਆਈਆਂ ਹੈ, ਤੈਨੂੰ ਕਾਸੇ ਦਾ ਪਤਾ ਨਹੀਂ। ਕਹੀ ਜੀ ਆ ਇਹ, ਇਹਦੇ ਵਿੱਚ ਹਰਾ ਹੀ ਰਲਾ ਲੈਂਦੀ, ਫੂਕ ਲੈਂਦੀ ਭੋਰਾ। ਉਹ ਲੰਘਾਉਣ ਤਾਂ ਸਹੀ, ਤੂੰ ਸੁੱਕੀ ਰੋਟੀ ਲੰਘਾ ਲੇਂਗੀ?
ਬੀਬੀ, ਹੁਣ ਮੈਨੂੰ ਕੀ ਪਤਾ, ਤੁਸੀਂ ਮੈਨੂੰ ਦੱਸ ਦਿਓ ਕਿਵੇਂ ਬਣਦੀ ਆ।
ਕਿਵੇਂ ਬਣਦੀ ਆ? ਨਹੀਂ ਰਲਾਉਣੀ ਪੈਂਦੀ, ਬਣਦੀ ਨਹੀਂ ਇਹ। ਕੀ ਸਿਖਾਵਾਂ ਇਹਨੂੰ ਮੈਂ, ਕੀ ਕੀ ਸਿਖਾਵਾਂ?
ਮੈਂ ਕੀ ਰਲਾਵਾਂ ਹੁਣ ਇਹਦੇ ਚ ਮੈਂ?
ਜਾ ਵਗ ਜਾ, ਮੈਂ ਤਾਂ ਆਪੇ ਰਲਾ ਦੂੰ। ਇੱਕ ਕੰਮ ਕਰਦੇ ਦੂਜਾ ਵਧਾਮ ਤਾਂ ਵਧਾ ਦੂਗੀ। ਜਾ ਵਗ ਜਾ ਇੱਥੋਂ, ਭੱਜ। ਕੀ ਕਰਾਂ ਮੈਂ ਯਾਰ, ਮੇਰਾ ਦਿਮਾਗ ਫੇਲ ਕਰ ਰੱਖਿਆ ਨੇ। ਕਹੀ ਜੀ ਆਈ ਹੈਗੀ, ਮੈਨੂੰ ਹੀ ਫੁੱਕਣਾ ਫੁੱਕਣਾ ਪੈਣਾ, ਇਹ ਤੋਂ ਕਾਹਨੂੰ ਕੁਛ ਹੁੰਦਾ। ਅਰੇ ਹੋਏ।
ਨੀ ਖਲ ਦੀ ਬਾਲਟੀ ਫੜਾ ਜੀ ਮੈਨੂੰ।
ਫੜਾ ਜਾਨੀ ਆ। ਦੱਸ, ਐਡੀਆਂ ਕੀ ਭਲਾ ਢਿੱਲੋਂ ਡੈਰੀ ਬਰੀਡ ਫਾਰਮ ਲੌਂਗੋਵਾਲ ਵਾਲਿਆਂ ਦੀਆਂ ਮੱਝਾਂ ਨੇ ਵੀ ਜਿਹੜੀਆਂ 20-25 ਕਿਲੋ ਦੁੱਧ ਦਿੰਦੀਆਂ ਨੇ, ਵੀ ਜਿਹੜੀ ਇਹਨਾਂ ਨੂੰ ਖਲ ਪਾਈ ਜਾਈਏ ਏਡੀ ਮਹਿੰਗੀ। ਇਹ ਤਾਂ ਤੂੜੀ ਦੇ ਲਾਇਕ ਵੀ ਨਹੀਂ, ਸਾਰਾ ਤਾਂ ਖੋਲਾ ਬੰਨ ਰੱਖਿਆ, ਦੁੱਧ ਕੋਈ ਦਿੰਦੀ ਨਹੀਂ। ਖੋਲਾ ਕਿਸੇ ਥਾਂ ਦਾ ਇਕੱਠਾ ਕਰਿਆ ਹੋਇਆ। ਮੇਰਾ ਤਾਂ ਜੀ ਕਰਦਾ ਤੂੜੀ ਵੀ ਛੱਡ, ਇਹਨਾਂ ਤਾਂ ਮੈਂ ਕਿੱਲੇ ਤੋਂ ਖੋਲ ਕੇ ਹੀ ਭਜਾ ਦਾਂ। ਕੋਈ ਨਾ, ਇੱਧਰ ਉੱਧਰ ਹੋਣ ਦੇ ਕਿਸੇ ਦਿਨ, ਇਹੀ ਕੰਮ ਕਰੂੰ।
ਹਾਏ ਹਾਏ, ਸ਼ੁਕਰ ਆ ਜੀਜਾ ਤੂੰ ਮਿਲ ਗਿਆ, ਨਹੀਂ ਮੈਨੂੰ ਬੱਸ ਚ ਆਉਣਾ ਪੈਂਦਾ। ਸਿਆਪਾ, ਉਤੋਂ ਧੁੱਪ ਇੰਨੀ ਹੈਗੀ।
ਕਦੋਂ ਗਿਆ ਸੀ ਘਰੋਂ ਤੂੰ? ਸਵੇਰ ਦਾ ਆਇਆ?
ਸਵੇਰ ਦਾ ਕਾਹਨੂੰ, ਮੈਂ ਤਾਂ ਪਹਿਲਾਂ ਤੜਕੇ 10 ਕੁ ਵਜੇ ਬੀਬੀ ਆਈ ਉਠਾਉਣ, ਉਦੋਂ ਨੀ ਉੱਠਿਆ ਮੈਂ। ਰਾਤ ਸਾਰੀ ਰਾਤ ਮਸ਼ੀਨ ਲਵੇ ਸੀਗਾ।
ਅੱਛਾ।
ਹੋਰ ਤੂੜੀ ਦਾ ਰਾਤ ਨਿਬੇੜਿਆਗਾ।
ਨਵੇੜ ਤਾ ਸਾਰਾ?
ਫਿਰ ਇਹ ਤੋਂ ਬਾਅਦ ਭੈਣ ਆ ਗਈ, ਉਹਨੇ ਕੁੱਟ ਕੱਟ ਕੇ ਭੇਜਿਆਗਾ। ਫਿਰ ਤੇਰੇ ਜੀਜੇ ਵਾਸਤੇ ਮੀਟ ਲਿਆ।
ਮੀਟ ਲਿਆ?
ਹੋਰ ਹੁਣ ਆਹ ਦੇਖ।
ਮੀਟ ਤਾਂ ਖਾਂਦਾ ਹੀ ਨਹੀਂ।
ਹੈਂ?
ਮੀਟ ਤਾਂ ਖਾਂਦਾ ਨਹੀਂ ਮੈਂ।
ਮਜ਼ਾਕ ਕਿਉਂ ਕਰਦਾ ਜੀਜਾ, ਹੋਰ ਕਿਹਦੇ ਵਾਸਤੇ ਮੰਗਾਇਆ ਉਹਨਾਂ ਨੇ?
ਤੈਂ ਕਿਤੇ ਖਾਂਦਾ ਦੇਖਿਆ ਮੈਨੂੰ?
ਨਾ ਦੇਖਿਆ ਤਾਂ ਹੈ ਨਹੀਂ ਨਾ, ਸੱਚੀ ਨਹੀਂ ਖਾਂਦਾ ਤੂੰ?
ਮੈਂ ਤਾਂ ਭੁੱਕੀ ਭਾਕੀ ਦਾ ਚਮਚਾ ਲਾਉਣ ਵਾਲਾ, ਮੀਟ ਮੂਟ ਨਹੀਂ ਖਾਂਦਾ।
ਕਮਾਲ ਹੋ ਗਈ। ਫਿਰ ਜੀਜਾ ਹੁਣ ਦੇਖ ਲੈ ਹੁਣ ਕਿੱਥੇ ਜਾ ਰਹੀ ਹੈ ਗੱਲ ਇਹ। ਆਪਦੇ ਖਾਣ ਦੀ ਮਾਰੀ ਨੇ ਮੀਟ ਮੰਗਾਇਆ ਉੱਪਰ ਉਹਨੇ।
ਉਹਦਾ ਖਾਣ ਸੂਰੀ ਦਾ ਤੈਨੂੰ ਪਤਾ ਹੀ ਹੈ, ਤਾਂ ਹੀ ਤਾਂ ਮੇਰੇ ਨਾਲ ਕਲੇਸ਼ ਰਹਿੰਦਾ। ਮੈਂ ਇਹੋ ਜਿਹਾ ਕੁਝ ਖਾਂਦਾ ਨਹੀਂ, ਉਹ ਰੋਜ਼ ਭਾਲਦੀ ਹੈ। ਤੁਹਾਨੂੰ ਮੈਂ ਕੀ ਕੀ ਦੱਸਾਂ, ਜੇ ਬੇਬੇ ਨੂੰ ਦੱਸਦਾ ਬੇਬੇ ਰੁੱਸ ਕੇ ਵਗ ਜਾਂਦੀ ਹੈ। ਉਹ ਤਾਂ ਬਾਪੂ ਤੋਂ ਪਹਿਲਾਂ ਕੰਮ ਮਸਾਂ ਲੋਟ ਆ ਰਿਹਾ।
ਜੀਜਾ, ਜੇ ਤੂੰ ਇੱਕ ਗੱਲ ਮੇਰੀ ਸੁਣੇ, ਸਾਤੋਂ ਤਾਂ ਉਹ ਲੋਟ ਆਉਂਦੀ ਨਹੀਂ, ਲੋਟ ਆਊ ਤੇਰੇ ਤੋਂ ਉਹ। ਤੇਰੇ ਬਹਾਨੇ ਲਾ ਲਾ ਕੇ ਉਹ ਸਮਾਨ ਖਾਈ ਜਾਂਦੀ ਹੈ, ਤੈਨੂੰ ਬਦਨਾਮ ਕਰੀ ਜਾਂਦੀ ਆ। ਤੂੰ ਰਗੜ ਦੇ ਨਾ ਇੱਕ ਦਿਨ ਉਹਨੂੰ।
ਫਿਰ ਮੈਂ ਤਾਂ ਉਹਦੀ ਧੌਣੀ ਧੌਣ ਕੁੱਟੂੰ, ਫਿਰ ਤੁਸੀਂ ਮਾਰ ਇਕੱਠ ਜਾਣਾ ਕਰਿਓ।
ਵਧੀਆ, ਨਾਲ ਮੇਰਾ ਬਦਲਾ ਲੈ ਜੂਗਾ।
ਚੱਲ ਕੋਈ ਗੱਲ ਨਹੀਂ, ਫਿਰ ਅੱਜ ਆਪਾਂ ਲਾਉਣਾ ਸੀ।
ਹਾਂ, ਉਹ ਉੱਥੇ ਲਾ ਲਾ, ਉੱਥੇ ਲਾ ਲਾ ਜੀਜਾ, ਉੱਥੇ ਲਾ ਲਾ।
ਕੋਈ ਨਾ, ਕੋਈ ਨਾ ਬਸ।
ਇੱਥੇ ਹੀ ਲਾ ਲਾ ਜੀਜਾ, ਸੋਹਣਾ ਜੀਜਾ।
ਉਹ ਕੋਈ ਨਾ, ਸਮਾਂ ਚਲਾ ਦੇ ਤਾਂ ਬੜੀ ਤਪੀ ਪਈ ਹੈ। ਲੱਭ ਨੂੰ ਇਹ ਕਿਹੜਾ ਘੱਟ ਆ, ਗੱਡੀ ਨਹੀਂ ਮਿਲਦਾ ਸਾਥ ਦਿੰਦੀ।
ਹਾਏ ਹਾਏ ਜੀਜਾ, ਗਰਮੀ ਬਹੁਤ ਹੋ ਗਈ ਹਨਾ? ਹੈਂ?
ਅੱਗ ਬਾਹਲੀ ਲਾਈ ਜਾਂਦੇ ਨੇ ਨਾ।
ਕਿਵੇਂ?
ਅੱਗ ਲਾਉਣ ਦਾ।
ਹਲੇ ਅੱਗ ਤੋਂ ਯਾਦ ਆਇਆ, ਸਾਡੇ ਪਿੰਡ ਦਾ ਬਹੁਤ ਨੁਕਸਾਨ ਹੋ ਗਿਆ ਵਿਚਾਰੇ ਸੰਧੂ ਕੇ, ਕਹਿੰਦੇ ਪਤਾ ਨਹੀਂ, ਰਾਤ ਮੇਰਾ ਚਾਚਾ ਦੱਸ ਰਿਹਾ, ਕਹਿੰਦਾ 2 ਕਿੱਲੇ ਮੱਚ ਗਏ ਉਹਨਾਂ ਦੇ ਵਿਚਾਰਿਆਂ ਦੇ।
ਤੂੰ 2 ਕਿੱਲਿਆਂ ਦੀ ਗੱਲ ਕਰਦਾ ਤਾਂ ਸਾਡੇ ਪਿੰਡ ਦੀ ਗੱਲ ਵਾਇਰਲ ਨਹੀਂ ਹੋਈ ਵੀਡੀਓ ਦੇਖੀ? ਸਾਡੇ ਤਾਂ ਪਿਓ ਪੁੱਤ ਵਿੱਚ ਹੀ ਮੋਟਰਸਾਈਕਲ ਉਹ ਵਿੱਚ ਹੀ ਮੱਚ ਗਏ ਵਿਚਾਰੇ।
ਅੱਛਾ ਜੀ।
ਹੋਰ ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਫਾਇਰ ਬ੍ਰਿਗੇਡ ਹਰ ਇੱਕ ਪਿੰਡ ਰੱਖੋ।
ਉਹ ਜੀਜਾ, ਇਹ ਤਾਂ ਹੁਣ ਪਿੰਡ ਪਿੰਡ ਦੀ ਕਹਾਣੀ ਆ, ਸਾਡੇ ਪਿੰਡ ਵੀ ਵਿਚਾਰੇ ਸੰਧੂ ਕੇ ਮੱਚ ਗਏ 2 ਕਿੱਲੇ, ਬਹੁਤ ਬੁਰਾ ਹਾਲ ਹੈਗਾ।
ਬਹੁਤ ਇਹ ਤਾਂ ਬੁਰਾ ਹਾਲ ਹੋਇਆ ਪਿਆ ਨਾੜ ਨੂੰ ਅੱਗ ਲੱਗੀ ਐ ਐਤਕੀ, ਸਮਾਂ ਮੈਨੂੰ ਮਾੜਾ ਲੱਗਦਾ।
ਹੈਂ?
ਸਮਾਂ ਬਹੁਤ ਮਾੜਾ ਲੱਗਦਾ।
ਚੱਲ ਰੱਬ ਰਾਖਾ, ਹੁਣ ਇੰਨੀ ਕਹਿ ਸਕਦੇ ਆਪਾਂ ਤਾਂ।
ਹਾਂ, ਉਹ ਤਾਂ ਕੀ ਕਰ ਸਕਦੇ।